ਅੰਤਰਰਾਸ਼ਟਰੀ ਸਿੱਖ ਪ੍ਰਚਾਰਕ giani jagtar singh jachak ਨੇ ਇਤਿਹਾਸ ਦੇ ਅਹਿਮ ਪੰਨਿਆਂ ਤੋਂ ਰੂਬਰੂ ਕਰਵਾਉਂਦਿਆਂ ਇਹ ਖੁਲਾਸਾ ਕੀਤਾ ਹੈ ਕਿ ਡਾਕਟਰ Ambedkar ਨੇ ਭਾਰਤ ਸੰਵਿਧਾਨ 'ਚ ਸਿੱਖਾਂ ਨੂੰ ਹਿੰਦੂਆਂ 'ਚ ਸ਼੍ਰੇਣੀਬੱਧ ਨਹੀਂ ਕੀਤਾ ਸੀ। ਉਹ ਕਹਿੰਦੇ ਹਨ ਕਿ ਤੇਲਗੂ ਭਾਸ਼ਾ ਦੀ ਸੰਸਾਰ ਪ੍ਰਸਿੱਧ ਭਾਰਤੀ ਲੇਖਿਕਾ ਰੰਗਨਾ ਇੰਕੱਪਾ ਨੇ ਲਿਖਿਆ ਹੈ ਕਿ ਭਾਰਤੀ ਸੰਵਿਧਾਨ ਸਭਾ ਦੇ ਦੋ ਸੌ ਛਿਆਨਵੇਂ ਮੈਂਬਰ ਸਨ, ਜਿਨ੍ਹਾਂ ਚੋਂ ਇੱਕ ਸਨ ਡਾਕਟਰ Ambedkar, ਜਿਹੜੇ ਬੰਗਾਲ ਦੀ ਮੁਸਲਿਮ ਲੀਗ ਦੇ ਸਮਰਥਨ ਨਾਲ ਸੰਵਿਧਾਨ ਸਭਾ ਦੇ ਮੈਂਬਰ ਬਣੇ, ਕਿਉਂਕਿ ਉਹਨਾਂ ਦੇ ਮੂਲ ਸੂਬੇ ਬੰਬਈ ਤੋਂ ਕਾਂਗਰਸ ਦਾ ਸਮਰਥਨ ਨਹੀਂ ਸੀ ਮਿਲਿਆ। ਸੰਵਿਧਾਨ ਸਭਾ ਦੇ ਮੈਂਬਰ ਸਤਿਆਨਾਰਾਇਣ ਸਿਨਹਾ ਅਤੇ ਬਸੰਤ ਮੂਨ ਦੇ ਹਵਾਲਿਆਂ ਨਾਲ ਲੇਖਕਾਂ ਨੇ ਵਰਣਨ ਕੀਤਾ ਹੈ ਕਿ ਪ੍ਰਧਾਨ ਮੰਤਰੀ ਨਹਿਰੂ ਦੀ ਕੈਬਨਿਟ 'ਚ ਕਾਨੂੰਨ ਮੰਤਰੀ ਹੋਣ ਨਾਤੇ ਸੰਵਿਧਾਨਕ ਤਿਆਰੀ ਪ੍ਰਤੀ ਡਾਕਟਰ Ambedkar ਨੂੰ ਜਿਸ ਵਿਸ਼ੇਸ਼ ਸੱਤ ਮੈਂਬਰੀ ਕਮੇਟੀ ਦੇ ਚੇਅਰਮੈਨ ਬਣਾਇਆ ਗਿਆ ਸੀ, ਉਸ ਦਾ ਕੰਮ ਸੰਵਿਧਾਨ ਸਭਾ ਵੱਲੋਂ ਪਹਿਲਾਂ ਹੀ ਤਿਆਰ ਕੀਤੇ ਸੰਵਿਧਾਨਕ ਖਰੜੇ ਦਾ ਨਿਰੀਖਣ ਕਰਕੇ ਜ਼ਰੂਰੀ ਸੋਧਾਂ ਲਈ ਕੇਵਲ ਲੋੜੀਂਦੇ ਸੁਝਾਅ ਦੇਣਾ ਸੀ, ਜਿਨ੍ਹਾਂ ਨੂੰ ਸੰਵਿਧਾਨ ਸਭਾ ਦੇ ਅਧਿਕਾਰੀਆਂ ਨੇ ਮਗਰੋਂ ਸ਼ਾਮਲ ਕਰਨਾ ਸੀ। ਇਸ ਤੋਂ ਸਪਸ਼ਟ ਹੈ ਕਿ ਡਾਕਟਰ Ambedkar ਸੰਵਿਧਾਨ ਦੇ ਇੱਕੋ ਇੱਕ ਲਿਖਾਰੀ ਨਹੀਂ ਸਨ ਅਤੇ ਉਹ ਸੁਝਾਅ ਦੇਣ ਵਾਲੀ ਇੱਕ ਕਮੇਟੀ ਦੇ ਚੇਅਰਮੈਨ ਸਨ। ਉਹਨਾਂ ਨੂੰ ਸੰਵਿਧਾਨ 'ਚ ਕੋਈ ਲਿਖਤੀ ਵਾਧਾ ਘਾਟਾ ਕਰਨ ਦਾ ਅਧਿਕਾਰ ਨਹੀਂ ਸੀ। ਇਸ ਲਈ ਅਜਿਹਾ ਪ੍ਰਚਾਰ ਕਰਨਾ ਕਿ ਸਿੱਖਾਂ ਨੂੰ ਹਿੰਦੂਆਂ 'ਚ ਸ਼੍ਰੇਣੀਬੱਧ ਕਰਨ ਵਾਲੀ ਸੰਵਿਧਾਨ ਦੀ ਧਾਰਾ ਪੱਚੀ ਦਾ ਲੇਖਕ ਡਾਕਟਰ Ambedkar ਸੀ, ਅਜਿਹਾ ਦੋਸ਼ ਬਿਲਕੁਲ ਸਿਧਾਂਤਹੀਨ ਅਤੇ ਨਿਰਮੂਲ ਹੈ। ਉਹਨਾਂ ਅੱਗੇ ਕਿਹਾ ਕਿ ਇਸ ਪੱਖੋਂ ਕੋਈ ਸ਼ੱਕ ਨਹੀਂ ਕਿ ਸਿੱਖ ਧਰਮ ਦੇ ਕ੍ਰਾਂਤੀਕਾਰੀ ਰਹਿਬਰ ਗੁਰੂ ਨਾਨਕ ਸਾਹਿਬ ਅਤੇ ਉਹਨਾਂ ਦੇ ਸਤਿਕਾਰੇ ਸ੍ਰੀ ਕਬੀਰ ਅਤੇ ਭਗਤ ਰਵਿਦਾਸ ਜੀ ਤੇ ਭਗਤ ਨਾਮਦੇਵ ਜੀ ਆਦਿਕ ਜਾਗਰੂਕ ਰੱਬੀ ਜਗਤ ਜਨਾਂ ਤੋਂ ਪਿੱਛੋਂ ਜੇਕਰ ਬ੍ਰਾਹਮਣ ਦੇ ਦੁਰਕਾਰੇ ਤੇ ਲਿਤਾੜੇ ਲੋਕਾਂ ਲਈ ਸਾਰੀ ਉਮਰ ਰਾਜਨੀਤਿਕ ਲੜਾਈ ਲੜੀ ਤਾਂ ਉਹ ਸ਼ਖਸੀਅਤ ਕੇਵਲ ਡਾਕਟਰ Ambedkar ਸਨ। ਇਹੀ ਕਾਰਨ ਹੈ ਕਿ ਪੰਜਾਬ ਤੋਂ ਇਲਾਵਾ ਦੇਸ਼ ਵਿਦੇਸ਼ ਦੀਆਂ ਸਾਰੀਆਂ ਸਿੱਖ ਜਥੇਬੰਦੀਆਂ ਨੇ ਡਾਕਟਰ Ambedkar ਦੇ ਬੁੱਤ ਦੀ ਬੇਅਦਬੀ ਦੀ ਨਿਖੇਧੀ ਕੀਤੀ ਹੈ ਅਤੇ ਉਹਨਾਂ ਪ੍ਰਤੀ ਕੀਤੇ ਗਏ ਦੁਸ਼ਪ੍ਰਚਾਰ ਨੂੰ ਨਕਾਰਿਆ ਹੈ। ਵਿਚਾਰਨ ਦੀ ਲੋੜ ਹੈ ਕਿ ਜਿਹੜਾ ਵਿਅਕਤੀ ਭਾਰਤ ਦੀ ਆਜ਼ਾਦੀ ਨੂੰ ਕੇਵਲ ਬ੍ਰਾਹਮਣੀ ਹਿੰਦੂਆਂ ਦੀ ਆਜ਼ਾਦੀ ਮੰਨਦਾ ਹੋਵੇ ਅਤੇ ਆਖੇ ਕਿ ਹਿੰਦੂਆਂ ਦੇ ਬ੍ਰਾਹਮਣੀ ਢਾਂਚੇ 'ਚ ਦਲਿਤ ਭਾਈਚਾਰਾ ਤਰੱਕੀ ਨਹੀਂ ਕਰ ਸਕਦਾ, ਉਹ ਸੰਵਿਧਾਨ 'ਚ ਸਿੱਖਾਂ ਤੇ ਬੋਧੀਆਂ ਨੂੰ ਅਜਿਹੇ ਹਿੰਦੂਆਂ ਦਾ ਅੰਗ ਕਿਵੇਂ ਲਿਖ ਸਕਦਾ ਹੈ? ਯਾਦ ਰੱਖੋ, ਜੇਕਰ ਸਾਲ ਦੋ ਹਜ਼ਾਰ ਸਤਾਈ 'ਚ ਪੰਜਾਬ ਵਿੱਚ ਭਾਜਪਾ ਦੀ ਸਰਕਾਰ ਬਣੀ ਤਾਂ ਉਸ ਦਾ ਲਾਭ ਕੇਵਲ ਕੇਂਦਰੀ ਹਕੂਮਤ ਅਤੇ ਭਾਜਪਾ ਪਾਰਟੀ ਨੂੰ ਹੀ ਮਿਲਣਾ ਹੈ, ਦਲਿਤਾਂ ਤੇ ਪੰਜਾਬੀ ਹਿੰਦੂਆਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੋਣਾ ਹੈ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।